ਜਿਹੜੀਆਂ ਪ੍ਰਵਾਸੀ ਦੀਆਂ ਵੋਟਾਂ ਨੇ ਜਿਹੜੀਆਂ ਉਹਨਾਂ ਦੀਆਂ ਜਾਂ ਉਹਨਾਂ ਦੇ ਜਿਹੜੇ ਆਧਾਰ ਕਾਰਡ ਹੈ, ਉਹ ਉਹਨਾਂ ਦੇ ਜਿੱਥੋਂ ਦੇ ਉਹ ਹੈਗੇ ਨੇ ਉੱਥੋਂ ਦੀਆਂ ਹੋਣੀਆਂ ਚਾਹੀਦੀਆਂ ਨੇ। ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀਆਂ ਵੋਟਾਂ ਤੇ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ। ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਤੇ ਅਮਰੀਕਾ ਚਲੇ ਗਏ, ਇਹ ਕੈਨੇਡਾ ਚਲੇ ਗਏ, ਇਹਨਾਂ ਨੇ ਥੋੜ੍ਹਾ ਬਾਹਰ ਆਉਣਾ, ਸੋ ਤੁਸੀਂ ਸਾਡਾ ਇੱਥੇ ਮੀਟਰ ਲਵਾ ਦਿਓ, ਮਤਲਬ ਅਸੀਂ ਤੇ ਇੱਥੇ ਰਹਿ ਰਹੇ ਹਾਂ। ਹਿਮਾਚਲ ਦੇ ਵਿੱਚ ਅਸੀਂ ਜਾਂਦੇ ਹਾਂ ਬੀਇੰਗ ਅ ਟੂਰਿਸਟ, ਅਸੀਂ ਟੂਰਿਸਟ ਜਾ ਕੇ ਇੰਜੋਏ ਕਰਕੇ ਆ ਜਾਂਦੇ ਹਾਂ, ਬਟ ਆਪਾਂ ਉੱਥੇ ਦੀ ਧਰਤੀ ਨੂੰ ਖਰੀਦ ਨਹੀਂ ਸਕਦੇ, ਉੱਥੋਂ ਦੀ ਜ਼ਮੀਨ ਨੂੰ ਖਰੀਦ ਨਹੀਂ ਸਕਦੇ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਐਂ ਹੀ ਹੋਣਾ ਚਾਹੀਦਾ। ਪੰਜਾਬ ਦੀ ਜਿਹੜੀ ਜ਼ਮੀਨ ਹੈ ਉਹ ਪੰਜਾਬੀਅਤ ਦੀ ਹੈ, ਪੰਜਾਬੀਆਂ ਦੀ ਹੈ। ਤੋਂ ਹਾਈਵੇ ਨਿਕਲਦਾ ਹੈ, ਜ਼ਮੀਨ ਮਹਿੰਗੀ ਹੋ ਜਾਂਦੀ ਹੈ, ਅਸੀਂ ਉਹ ਜ਼ਮੀਨ ਵੇਚ ਦਿੰਦੇ ਹਾਂ, 4 ਕੁ ਦਿਨ ਅਸੀਂ ਉਹਦੀ ਫੋਰਚੂਨਰ ਲੈਂਦੇ ਹਾਂ ਜਾਂ ਕੁਛ ਹੋਰ ਖਰਚ ਦਿੰਦੇ ਹਾਂ। ਉਹਨੂੰ ਆਪਣੀ ਜ਼ਮੀਨ ਵੇਚ ਕੇ ਜ਼ਮੀਨ ਵੱਧ ਬਣਾਉਣੀ ਚਾਹੀਦੀ ਹੈ। ਪੈਸਾ ਖਰਚ ਕਰ ਰਹੇ ਹਾਂ ਸੋਨਾ ਲੈਣ 'ਚ, ਡਾਇਮੰਡ ਲੈਣ 'ਚ, ਇਹ ਸਾਰੀਆਂ ਚੀਜ਼ਾਂ ਨਾਲੋਂ ਜ਼ਿਆਦਾ ਮਹਿੰਗੀ ਚੀਜ਼ ਹੋਣੀ ਹੈ ਮਿੱਟੀ। ਇੰਡਸਟਰੀ 'ਚ ਜਿਹੜੇ ਗਾਣੇ ਵੀ ਹੈ ਨਾ, ਉਹ ਬਹੁਤ ਹੱਦ ਤੱਕ ਆਪਣੇ ਯੂਥ ਨੂੰ ਨਾ ਪ੍ਰਭਾਵ ਕਰਦੇ ਆ, ਪ੍ਰਭਾਵਿਤ ਕਰਦੇ ਨੇ, ਵਿਗਾੜਿਆ ਆ।
ਵਿਗਾੜ ਕੇ ਰੱਖਤਾ।
ਮਤਲਬ ਵੱਡੀਆਂ ਵੱਡੀਆਂ ਗੱਡੀਆਂ ਸ਼ੋਅ ਕਰਨੀਆਂ, ਬਹੁਤ ਸਾਰਾ ਲਗਜ਼ਰੀ ਸ਼ੋਅ ਕਰਨੀ, ਔਰ ਫਿਰ ਉਹ ਬੱਚਿਆਂ ਨੂੰ ਐਂ ਲੱਗਦਾ ਕਿ ਜਿਵੇਂ ਕੈਨੇਡਾ ਜਾਵਾਂਗੇ, ਉੱਥੇ ਜਾ ਕੇ ਅਸੀਂ ਵੱਡੀ ਗੱਡੀ ਤੇ ਛੇਤੀ ਲੈ ਲਾਂਗੇ। ਜਿਹੜੀਆਂ ਚੀਜ਼ਾਂ ਅਸੀਂ ਪ੍ਰਮੋਟ ਕਰ ਰਹੇ ਹਾਂ, ਪਹਿਲਾਂ ਇਹੋ ਜਿਹੀਆਂ ਚੀਜ਼ਾਂ ਸੋਸ਼ਲ ਮੀਡੀਆ ਜ਼ਿਆਦਾ ਨਹੀਂ ਹੁੰਦਾ ਸੀਗਾ। ਵੇਖੋ ਤੁਸੀਂ ਆ ਦੀਵਾਲੀ ਦੇ ਉੱਤੇ ਕਿੰਨਾ ਪੋਲਿਊਸ਼ਨ ਕੀਤਾ ਹੈ, ਕਿੰਨੇ ਪਟਾਕੇ ਚਲਾਏ ਹੈ। ਮਤਲਬ ਅਸੀਂ ਸੈਂਸੀਬਲ, ਮੈਂ ਇੱਕ ਫੁੱਲਝੜੀ ਚਲਾਈ ਨਾ, ਤੁਸੀਂ ਮੰਨੋਗੇ ਮੈਨੂੰ ਆਪ ਨੂੰ ਸ਼ਰਮਿੰਦਗੀ ਹੋਈ ਉਹ ਫੁੱਲਝੜੀ ਚਲਾਉਣ ਲੱਗਿਆ, because ਉਹ ਫੁੱਲਝੜੀ ਤੋਂ ਜਿੰਨਾ ਉਹ ਧੂੰਆਂ ਨਿਕਲ ਰਿਹਾ ਸੀਗਾ ਨਾ, ਮੈਨੂੰ ਐਂ ਲੱਗਾ ਕਿ ਸਫੋਕੇਸ਼ਨ ਹੋਣੀ ਸ਼ੁਰੂ ਹੋ ਗਈ ਕਿ ਇੰਨਾ ਧੂੰਆਂ। ਬੋਲਣਾ ਥੋੜ੍ਹਾ ਜਿਹਾ ਸ਼ੁਰੂ ਕੀਤਾ ਸੀਗਾ ਵੀ ਜਿਹੜਾ ਗਾਣੇ ਕੱਢੂਗਾ ਉੱਤੇ ਪਰਚਾ ਹੋਊਗਾ, ਇਹ ਹੋਊਗਾ, ਪਰ ਉਸ ਤੋਂ ਬਾਅਦ ਇਹ ਸਭ ਕੁਝ ਬੰਦ ਹੋ ਗਿਆ। ਫਿਰ ਤੋਂ ਉਹਨਾਂ ਲੋਕਾਂ ਨੇ ਗਾਣੇ ਕੱਢਣੇ ਸ਼ੁਰੂ ਕਰਤੇ ਹੈ।
ਗਾਣੇ ਨਾ ਗਾਓ, ਐਵੇਂ ਦੀ ਫਿਲਮਾਂ ਨਾ ਬਣਾਓ, ਤਾਂ ਤੁਹਾਨੂੰ ਪ੍ਰੋਡਿਊਸਰ ਡਾਇਰੈਕਟਰ ਲੈ ਲੈਣਗੇ?
ਮੈਨੂੰ ਨਹੀਂ ਲੈਂਦੇ, ਤਾਈਓ ਨਹੀਂ ਲੈਂਦੇ। ਮੈਂ ਤੁਹਾਨੂੰ ਸੱਚ ਦੱਸਦੀ ਹਾਂ, ਮੈਂ ਔਨ ਸਕਰੀਨ ਦੱਸ ਰਹੀ ਹਾਂ ਕਿ ਮੈਨੂੰ ਇਸੇ ਕਰਕੇ ਨਹੀਂ ਲੈਂਦੇ because ਮੈਂ ਬਹੁਤ ਇਹ ਕਹਿੰਦੀ ਹਾਂ ਇਹ ਠੀਕ ਨਹੀਂ ਹੈ, ਇਹ ਗਲਤ ਹੈ। ਮਨਕੀਰਤ ਵੀ ਕਦੀ ਕਦੀ ਅੱਜ ਗਾਣੇ ਗਾ ਦਿੰਦਾ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ। ਬੀਤੀਆਂ ਪੰਚਾਇਤ ਇਲੈਕਸ਼ਨ ਹੋਣ ਜਾਂ ਇਸ ਤੋਂ ਪਹਿਲਾਂ ਦੇ ਹਾਲਾਤ ਕਿਉਂ ਨਾ ਹੋਣ, ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀ ਪ੍ਰਵਾਸੀਆਂ ਦੀ ਗਿਣਤੀ ਨੂੰ ਲੈ ਕੇ ਬਹੁਤ ਸਾਰੇ ਇਸ ਤਰ੍ਹਾਂ ਦੇ ਪੰਜਾਬੀ ਨੇ ਜੋ ਚਿੰਤਾ ਜ਼ਾਹਿਰ ਕਰਦੇ ਨੇ, ਲੱਖਾ ਸਿਧਾਣਾ ਕਿਉਂ ਨਾ ਹੋਣ, ਅਮਿਤੋਜ ਮਾਨ ਕਿਉਂ ਨਾ ਹੋਣ। ਤੇ ਇਸ ਵੇਲੇ ਮੇਰੇ ਨਾਲ Sonia Mann ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਪਰ ਹੁਣ ਮੋਹਾਲੀ ਦੇ ਪਿੰਡ ਕੁੰਬੜਾ ਦੇ ਵਿੱਚ ਹੋਏ ਕਤਲਕਾਂਡ ਤੋਂ ਬਾਅਦ ਇਸ ਵੇਲੇ ਇੱਕ ਵੱਡੀ ਚਰਚਾ ਛਿੜੀ ਹੋਈ ਹੈ ਕਿ ਆਖਰ ਪੰਜਾਬ ਦੇ ਵਿੱਚ ਵੱਧ ਰਹੀ ਪ੍ਰਵਾਸੀਆਂ ਦੀ ਗਿਣਤੀ ਨੂੰ ਕਿੰਜ ਰੋਕਿਆ ਜਾਊਗਾ, ਕਿ ਆਖਰ ਸਰਕਾਰਾਂ ਕਰ ਕੀ ਰਹੀਆਂ ਨੇ। ਮੇਰੇ ਨਾਲ Sonia Mann ਮੌਜੂਦ ਨੇ। ਪਹਿਲਾਂ ਮੈਮ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆਂਕਦੇ ਹੋ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਲਗਾਤਾਰ ਵੱਧ ਰਹੀ ਗਿਣਤੀ ਨੂੰ ਦੇਖਦੇ ਹੋ? ਹੁਣ ਤਾਂ ਹਾਲਾਤ ਇਹ ਹੋ ਗਏ ਕਿ ਉਹ ਸਾਡੇ ਨੌਜਵਾਨਾਂ ਨੂੰ ਹੱਥ ਪਾਉਣ ਲੱਗ ਗਏ। ਮੋਹਾਲੀ ਦੇ ਕੁੰਬੜਾ ਦੇ ਵਿੱਚ ਇੱਕ 17 ਸਾਲਾ ਘਰ ਦਾ ਚਿਰਾਗ ਬੁਝਾ ਕੇ ਰੱਖ ਦਿੱਤਾ।
ਵੇਖੋ ਜੀ, ਬਹੁਤ ਮਾੜੀ ਗੱਲ ਹੈ। ਮੈਨੂੰ ਐਵੇਂ ਲੱਗਦਾ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ 'ਚ ਆਉਣਾ ਚਾਹੀਦਾ ਹੈ ਕੰਮ ਕਰਨ ਵਾਸਤੇ। ਜਿਵੇਂ ਅਸੀਂ ਵੀ ਕੰਮ ਕਰਨ ਵਾਸਤੇ ਜਾਈਦਾ ਹੈ, ਅਸੀਂ ਬੰਬੇ ਗਏ ਹਾਂ ਜਾਂ ਅਸੀਂ ਕਿਤੇ ਵੀ ਜਾਂਦੇ ਹਾਂ, ਕਿਸੇ ਸਟੇਟ 'ਚ ਕੰਮ ਕਰਨ ਜਾਂਦੇ ਹਾਂ, ਭਾਵੇਂ ਸਾਊਥ ਹੈਦਰਾਬਾਦ 'ਚ ਅਸੀਂ ਕੰਮ ਕਰਨ ਜਾਂਦੇ ਹਾਂ, ਬਟ ਉੱਥੇ ਦੀ ਅਸੀਂ ਵੋਟ ਥੋੜ੍ਹਾ ਬਣਵਾਉਂਦੇ ਹਾਂ ਜਾ ਕੇ। ਵੋਟ ਤੇ ਸਾਡੀ ਇੱਥੋਂ ਦੀ ਹੈ। ਭਾਵੇਂ ਅੱਜ ਮੈਂ ਚੰਡੀਗੜ੍ਹ ਰਹਿ ਰਹੀ ਹਾਂ ਆਫੀਸ਼ੀਅਲ ਤੌਰ ਦੇ ਉੱਤੇ, ਬਟ ਮੇਰੀ ਜਿਹੜੀ ਵੋਟ ਹੈ ਉਹ ਮੇਰੇ ਪਿੰਡ ਦੀ ਵੋਟ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਜਿਹੜੀਆਂ ਪ੍ਰਵਾਸੀ ਦੀਆਂ ਵੋਟਾਂ ਨੇ ਜਿਹੜੀਆਂ ਉਹਨਾਂ ਦੀਆਂ ਜਾਂ ਉਹਨਾਂ ਦੇ ਜਿਹੜੇ ਆਧਾਰ ਕਾਰਡ ਹੈ, ਉਹ ਉਹਨਾਂ ਦੇ ਜਿੱਥੋਂ ਦੇ ਉਹ ਹੈਗੇ ਨੇ ਉੱਥੋਂ ਦੀਆਂ ਹੋਣੀਆਂ ਚਾਹੀਦੀਆਂ ਨੇ।
ਜੀ।
ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀਆਂ ਵੋਟਾਂ ਤੇ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ। ਉਹ ਉਹਨਾਂ ਦੇ ਉੱਥੋਂ ਦੇ ਹੀ ਰਹਿਣੇ ਚਾਹੀਦੇ ਆ। ਕੰਮ ਕਰਨ ਦੀ ਕੋਈ ਮਨਾਹੀ ਨਹੀਂ ਗੀ। ਕੰਮ ਅਸੀਂ ਭਾਰਤ 'ਚ ਰਹਿ ਰਹੇ ਹਾਂ, ਇੰਡੀਆ ਦੇ ਵਿੱਚ ਕੰਮ ਕੋਈ ਵੀ ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਕਰ ਸਕਦਾ ਹੈ, ਬਟ ਵੋਟ ਤੇ ਆਧਾਰ ਕਾਰਡ ਇਹ ਜਿਹੜਾ ਹੈ ਉਹ ਆਪਣੀ ਖੁਦ ਦੀ ਸਟੇਟ ਦਾ ਉਹਨਾਂ ਦਾ ਹੋਣਾ ਚਾਹੀਦਾ।
ਪਰ ਮੈਮ, ਹਾਲਾਤ ਤਾਂ ਦੇਖੋ ਤੁਸੀਂ ਕਿਵੇਂ ਦੇ ਹੋ ਗਏ। ਮੋਹਾਲੀ ਦੇ ਤੁਹਾਡੇ ਨਜ਼ਦੀਕ ਹੀ ਕੁੰਬੜਾ ਪਿੰਡ ਦੇ ਵਿੱਚ ਇੱਕ ਨੌਜਵਾਨ ਮਾਰਤਾ, ਤਾਂ ਲੱਗਦਾ ਨਹੀਂ ਹੈਗਾ ਤੁਹਾਨੂੰ ਕਿ ਵੀ ਹੁਣ ਹੱਦ ਹੋ ਗਈ ਇਸ ਗੱਲ ਦੀ?
ਵੇਖੋ, ਗਲਤ ਗੱਲ ਹੈ, ਇਹ ਬਹੁਤ ਹੀ ਮਾੜੀ ਗੱਲ ਹੈ ਕਿਸੇ ਦੇ ਉੱਤੇ ਹਮਲਾ ਕਰਨਾ। ਇਹ ਪ੍ਰਵਾਸੀਆਂ ਦੀ ਵੀ ਨਹੀਂ, ਇਹ ਮੈਂ ਕਹਿ ਸਕਦੀ ਹਾਂ ਆਲ ਓਵਰ ਜਿਹੜੀ ਗੁੰਡਾਗਰਦੀ ਚੱਲ ਰਹੀ ਹੈ, ਇੱਕ ਜਿਹੜਾ ਬਿਹੇਵੀਅਰ ਚੱਲ ਰਿਹਾ ਹੈ, ਉਹ ਨਹੀਂ ਹੋਣਾ ਚਾਹੀਦਾ। ਪਿੱਛੇ ਜੇ ਸਾਡੇ ਪਿੰਡ ਲਾਗੇ ਵੀ ਪ੍ਰਵਾਸੀ ਬੈਠੇ ਹੋਏ ਸੀਗੇ ਔਰ ਉਹਨਾਂ ਦੀ ਜਿਹੜੀ ਸੋਚ ਹੈ ਨਾ ਪੰਜਾਬ ਪ੍ਰਤੀ, ਉਹ ਕਈ ਸਹੀ ਨਹੀਂ ਗੀ। ਉਹਨਾਂ ਨੇ ਕੀ ਮੈਂ ਪਰਸਨਲੀ ਅਬਜ਼ਰਵ ਕੀਤਾ ਹੈ।
ਇਹ ਤੁਸੀਂ ਪਰਸਨਲੀ ਆਬਜ਼ਰਵ ਕਰਿਆ?
ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਮੈਡਮ ਜੀ, ਸਾਨੂੰ ਇੱਥੇ ਦੀ ਆ ਜਗ੍ਹਾ ਦਵਾ ਦਿਓ, ਸਾਡਾ ਉਹਨਾਂ ਦਾ ਨਾ ਮੀਟਰ ਨਹੀਂ ਲਾ ਰਹੇ ਸੀਗੇ, ਤੇ ਸਾਡਾ ਮੀਟਰ ਲਵਾ ਦਿਓ। ਆਹ ਤੇ ਅਮਰੀਕਾ ਗਏ ਨੇ, ਇਹਨਾਂ ਨੇ ਕਿਹੜਾ ਵਾਪਸ ਆਉਣਾ ਹੈ।
ਅੱਛਾ,
ਮਤਲਬ ਉਹਨਾਂ ਦੀ ਸਟੇਟ ਆਫ ਮਾਈਂਡ ਇਹ ਜਿਹਾ ਹੋ ਚੁੱਕਿਆ ਹੈ ਉਹਨਾਂ ਲੋਕਾਂ ਦਾ।
ਕਿ ਪੰਜਾਬੀ ਤਾਂ ਬਾਹਰ ਚਲੇ ਗਏ, ਹੁਣ ਇਹਨਾਂ ਨੇ ਮੁੜਨਾ ਨਹੀਂ।
ਐਬਸੋਲਿਊਟਲੀ, ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਤੇ ਅਮਰੀਕਾ ਚਲੇ ਗਏ, ਇਹ ਕੈਨੇਡਾ ਚਲੇ ਗਏ, ਇਹਨਾਂ ਨੇ ਥੋੜ੍ਹਾ ਬਾਹਰ ਆਉਣਾ। ਸੋ ਤੁਸੀਂ ਸਾਡਾ ਇੱਥੇ ਮੀਟਰ ਲਵਾ ਦਿਓ, ਮਤਲਬ ਅਸੀਂ ਤੇ ਇੱਥੇ ਰਹਿ ਰਹੇ ਹਾਂ ਨਾ। ਜਿਹੜੀ ਇਹ ਸਟੇਟ ਆਫ ਮਾਈਂਡ ਹੈ ਨਾ, ਇਹ ਬਹੁਤ ਹੀ ਖਤਰਨਾਕ ਸਟੇਟ ਆਫ ਮਾਈਂਡ ਹੈ।
ਤੁਹਾਡੇ ਦਿਮਾਗ ਦੀ ਘੰਟੀ ਖੜਕੀ ਉਸ ਵਕਤ?
ਐਬਸੋਲਿਊਟਲੀ, ਮੈਨੂੰ ਇਹ ਲੱਗਾ ਵੀ ਇਹ ਗਲਤ ਹੈ ਔਰ ਮੈਂ ਉਸ ਤੋਂ ਬਾਅਦ ਵੀ ਅਮਿਤੋਜ ਬਾਈ ਨੇ ਬਹੁਤ ਵਧੀਆ ਸਟੈਪ ਲਿੱਤਾ ਹੈ, ਬਹੁਤ ਵਧੀਆ ਬੋਲਿਆ ਹੈ ਔਰ ਧਰਨੇ ਤੇ ਰਹੇ ਹੈ। ਆਮ ਸੌਰੀ, ਮੈਂ ਉਹ ਧਰਨੇ ਤੇ ਨਹੀਂ ਪਹੁੰਚ ਸਕੀ because ਮੈਂ ਸ਼ੂਟ ਦੇ ਵਿੱਚ ਸੀਗੀ ਕੰਟੀਨਿਊਸਲੀ ਔਰ ਮੈਨੂੰ ਅੱਜ ਸੀਗਾ ਮੈਂ ਜਾਣਾ, ਪਰ ਉਸ ਤੋਂ ਪਹਿਲਾਂ ਧਰਨਾ ਖਤਮ ਹੋ ਗਿਆ ਸੀਗਾ। ਬਟ ਮੈਨੂੰ ਇਹ ਲੱਗਦਾ ਵੀ ਇਸ ਮੁੱਦਿਆਂ ਦੇ ਉੱਤੇ ਆਪਾਂ ਨੂੰ ਸਾਰਿਆਂ ਨੂੰ ਬੋਲਣਾ ਚਾਹੀਦਾ। ਇਹ ਮੁੱਦਾ ਇੰਪੋਰਟੈਂਟ ਹੈ, ਖਾਸ ਕਰਕੇ ਜਿਵੇਂ ਹਿਮਾਚਲ ਸਾਡੇ ਨਾਲ ਲੱਗਦੀ ਹਿਮਾਚਲ ਸਟੇਟ ਹੈ। ਹਿਮਾਚਲ ਦੇ ਵਿੱਚ ਅਸੀਂ ਜਾਂਦੇ ਹਾਂ ਬੀਇੰਗ ਅ ਟੂਰਿਸਟ, ਅਸੀਂ ਟੂਰਿਸਟ ਜਾ ਕੇ ਇੰਜੋਏ ਕਰਕੇ ਆ ਜਾਂਦੇ ਹਾਂ, ਬਟ ਆਪਾਂ ਉੱਥੇ ਦੀ ਧਰਤੀ ਨੂੰ ਖਰੀਦ ਨਹੀਂ ਸਕਦੇ, ਉੱਥੋਂ ਦੀ ਜ਼ਮੀਨ ਨੂੰ ਖਰੀਦ ਨਹੀਂ ਸਕਦੇ। ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵੀ ਐਂ ਹੀ ਹੋਣਾ ਚਾਹੀਦਾ ਹੈ। ਪੰਜਾਬ ਦੀ ਜਿਹੜੀ ਜ਼ਮੀਨ ਹੈ ਉਹ ਪੰਜਾਬੀਅਤ ਦੀ ਹੈ, ਪੰਜਾਬੀਆਂ ਦੀ ਹੈ, ਠੀਕ ਹੈ। ਮੈਨੂੰ ਲੱਗਦਾ ਹੈ ਆਪਣੇ ਖੇਤਾਂ ਨੂੰ ਆਪਾਂ ਨੂੰ, ਮੈਂ ਪੰਜਾਬੀਆਂ ਨੂੰ ਵੀ ਇਹੀ ਕਹਿਣਾ ਚਾਹੂੰਗੀ, ਆਪਾਂ ਅੱਗੇ ਅੱਗੇ ਆਪਣੀਆਂ ਜ਼ਮੀਨਾਂ ਵੇਚੀ ਜਾ ਰਹੇ ਹਾਂ, ਠੀਕ ਹੈ। ਪੰਜਾਬ ਜਿਹੜਾ ਹੈ ਉਹ ਜ਼ਮੀਨਾਂ ਦੇ ਨਾਲ ਤੇ ਹੈ। ਪੰਜਾਬ ਨੂੰ ਸੋਨੇ ਦੀ ਚਿੜੀ ਕਿਉਂ ਕਿਹਾ ਜਾਂਦਾ ਸੀਗਾ?
ਖੇਤੀ ਪ੍ਰਧਾਨ ਸੂਬਾ ਹੈ।
ਖੇਤੀ ਪ੍ਰਧਾਨ ਸੂਬਾ ਹੈ, ਐਗਰੀਕਲਚਰ ਪ੍ਰਧਾਨ ਸੂਬਾ ਹੈ। ਅਸੀਂ ਆਪਣੇ ਐਗਰੀਕਲਚਰ ਲੈਂਡ ਨੂੰ ਹੀ ਖਤਮ ਕਰੀ ਜਾ ਰਹੇ ਹਾਂ, ਅਸੀਂ ਕਲੋਨੀਆਂ ਕੱਟੀ ਜਾ ਰਹੇ ਹਾਂ, ਅਸੀਂ ਇੰਡਸਟਰੀਅਲਿਸਟ ਨੂੰ ਵੇਚੀ ਜਾ ਰਹੇ ਹਾਂ। ਜਿੱਥੋਂ ਹਾਈਵੇ ਨਿਕਲਦਾ ਹੈ ਜ਼ਮੀਨ ਮਹਿੰਗੀ ਹੋ ਜਾਂਦੀ ਹੈ, ਅਸੀਂ ਉਹ ਜ਼ਮੀਨ ਵੇਚ ਦਿੰਦੇ ਹਾਂ। 4 ਕੁ ਦਿਨ ਅਸੀਂ ਉਹਦੀ ਫੋਰਚੂਨਰ ਲੈਂਦੇ ਹਾਂ ਜਾਂ ਕੁਝ ਹੋਰ ਖਰਚ ਦਿੰਦੇ ਹਾਂ। ਮੈਨੂੰ ਲੱਗਦਾ ਜਿਹੜਾ ਜੱਟ ਜ਼ਿਮੀਂਦਾਰ ਹੈ ਉਹਨੂੰ ਆਪਣੀ ਜ਼ਮੀਨ ਵੇਚ ਕੇ ਜ਼ਮੀਨ ਵੱਧ ਬਣਾਉਣੀ ਚਾਹੀਦੀ ਹੈ।
ਸੋਨੀਆ ਜੀ, ਮੈਂ ਤੁਹਾਨੂੰ ਵਿੱਚ ਟੋਕਦਾ ਹਾਂ, ਜ਼ਮੀਨ ਨੂੰ ਤਾਂ ਖਾਸ ਕਰਕੇ ਆਪਣੇ ਪੰਜਾਬੀ ਇਸ ਖਿੱਤੇ ਨਾਲ ਜੁੜੇ ਹੋਏ ਲੋਕ ਮਾਂ ਦਾ ਦਰਜਾ ਦਿੰਦੇ ਨੇ।
ਐਬਸੋਲਿਊਟਲੀ। ਮੈਂ ਉਹ ਜਿਹੜੀਆਂ ਸਾਡੇ ਵਿੱਚ ਸੱਭਿਅਤਾ ਸੀਗੀ, ਸਾਡੇ ਵਿੱਚ ਜਿਹੜਾ ਸਾਡਾ ਕਲਚਰ ਸੀਗਾ, ਅਸੀਂ ਮਿੱਟੀ ਨੂੰ ਮਾਂ ਕਹਿੰਦੇ ਸੀਗੇ। ਹੁਣ ਮੈਂ ਕਈ ਜਗ੍ਹਾ ਤੇ ਦੇਖਿਆ ਮਿੱਟੀ ਨੂੰ ਵੇਚੀ ਜਾ ਰਹੇ ਨੇ, ਮਿੱਟੀ ਮਹਿੰਗੀ ਹੋ ਗਈ ਔਰ ਮਿੱਟੀ ਵੇਚੀ ਜਾ ਰਹੇ ਨੇ। ਆਉਣ ਵਾਲੇ ਟਾਈਮ ਦੇ ਉੱਤੇ ਇਹੀ ਚੀਜ਼ਾਂ ਦਾ ਮੁੱਲ ਹੋਣਾ ਹੈ। ਹਵਾ, ਮਿੱਟੀ, ਪਾਣੀ, ਇਹ ਤਿੰਨ ਚੀਜ਼ਾਂ ਇੰਨੀਆਂ ਕੀਮਤੀ ਹੋਣਗੀਆਂ। ਇਹ ਜਿਹੜਾ ਅੱਜ ਅਸੀਂ ਪੈਸਾ ਖਰਚ ਕਰ ਰਹੇ ਹਾਂ ਸੋਨਾ ਲੈਣ 'ਚ, ਡਾਇਮੰਡ ਲੈਣ 'ਚ, ਇਹ ਸਾਰੀਆਂ ਚੀਜ਼ਾਂ ਨਾਲੋਂ ਜ਼ਿਆਦਾ ਮਹਿੰਗੀ ਚੀਜ਼ ਹੋਣੀ ਹੈ ਮਿੱਟੀ, ਜਿਹੜੀ ਆਰਗੈਨਿਕ ਮਿੱਟੀ ਨਹੀਂ ਲੱਭਣੀ, ਜਿਹਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਇਹੋ ਜਿਹੇ ਫਰਟੀਲਾਈਜ਼ਰਸ, ਇਹੋ ਜਿਹੀਆਂ ਚੀਜ਼ਾਂ ਨਹੀਂ ਯੂਜ਼ ਕੀਤੀਆਂ ਹੋਣਗੀਆਂ, ਉਹ ਨਹੀਂ ਲੱਭਣੀ, ਚੰਗੀ ਹਵਾ ਨਹੀਂ ਲੱਭਣੀ। ਲੋਕਡਾਊਨ 'ਚ ਦੇਖਿਆ ਸੀਗਾ ਤੁਸੀਂ, ਆਕਸੀਜਨ ਮਾਸਕ ਆ ਗਏ ਸੀਗੇ, ਆਕਸੀਜਨ ਲੋਕਾਂ ਨੂੰ ਮਿਲਣੀ ਸ਼ੁਰੂ ਹੋ ਗਈ ਸੀਗੀ, ਸੋ ਉਹ ਕਿੰਨੀ ਮਹਿੰਗੀ ਵਿਕੀ ਹੈ ਉਸ ਟਾਈਮ ਦੇ ਉੱਤੇ। ਪਾਣੀ ਨਹੀਂ ਲੱਭਣਾ ਚੰਗਾ, ਕਿਉਂਕਿ ਪਾਣੀ ਗੰਦਾ ਕਰੀ ਜਾ ਰਹੇ, ਗੰਦਲਾ ਕਰੀ ਜਾ ਰਹੇ ਹੈ। ਸੋ ਆਪਣੇ ਆਪਣੇ ਧਰਮ ਦੇ ਵਿੱਚ ਵੀ ਗੁਰੂਆਂ ਨੇ ਕਿਹਾ ਹੈ, ਪਵਨ
ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਐਬਸੋਲਿਊਟਲੀ, ਇਹ ਚੀਜ਼ਾਂ ਬਹੁਤ ਇੰਪੋਰਟੈਂਟ ਨੇ, ਸੋ ਇਹਨਾਂ ਨੂੰ ਸੰਭਾਲ ਕੇ ਰੱਖਣ ਦੀ ਲੋੜ ਹੈ ਔਰ ਆਪਣੇ ਪੰਜਾਬ ਦੇ ਜ਼ਿਮੀਂਦਾਰਾਂ ਨੂੰ ਆਪਣੀ ਜ਼ਮੀਨ ਨੂੰ, ਮਾਂ ਨੂੰ ਸਾਂਭਣ ਦੀ ਲੋੜ ਹੈ, ਉਹਨੂੰ ਵੇਚਣ ਦੀ ਲੋੜ ਨਹੀਂ ਗੀ। ਜਿੱਥੇ ਕਿਤੇ ਕਿਸੇ ਦੀ ਹਾਈਵੇ 'ਚ ਵੀ ਆਉਂਦੀ ਹੈ, ਉਹਨੂੰ ਵੇਚ ਜੇ ਆਂਦੀ ਹੈ, ਪੈਸੇ ਚੰਗੇ ਮਿਲਦੇ, ਉਹ ਤੋਂ ਦੂਜੀ ਜਗ੍ਹਾ ਤੇ ਜਾ ਕੇ ਹੋਰ ਜ਼ਮੀਨ ਬਣਾ ਲਓ, ਬਟ ਉਹਨੂੰ ਵੇਚੋ ਨਾ। ਔਰ ਪੰਜਾਬ ਦੀ ਗਵਰਨਮੈਂਟ ਨੂੰ ਮੇਰੀ ਅਪੀਲ ਹੈ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਉਹਨਾਂ ਨੇ ਹਮੇਸ਼ਾ ਇਹ ਗੱਲ ਕੀਤੀ ਹੈ ਕਿ ਮੈਂ ਪੰਜਾਬੀਅਤ ਨੂੰ ਅੱਗੇ ਰੱਖਦਾ ਹਾਂ ਜਾਂ ਮੈਂ ਪੰਜਾਬੀਆਂ ਦੀ ਗੱਲ ਕਰਦਾ। ਸੋ ਉਸ ਅਕਾਲ ਪੁਰਖ ਨੇ ਉਹਨਾਂ ਨੂੰ ਉਹ ਗੱਦੀ ਨਵਾਜ਼ੀ ਹੈ ਤੇ ਇਹ ਜ਼ਰੂਰ ਉਹਨਾਂ ਨੂੰ ਕਰਨਾ ਚਾਹੀਦਾ ਹੈ ਕਿ ਜਿਹੜੀ ਪੰਜਾਬ ਦੀ ਜ਼ਮੀਨ ਹੈ, ਉਹ ਪੰਜਾਬ ਤੋਂ ਬਾਹਰ ਨਹੀਂ ਵਿਕਣੀ ਚਾਹੀਦੀ। ਪੰਜਾਬ ਦੀ ਜ਼ਮੀਨ ਪੰਜਾਬ ਤੋਂ ਬਾਹਰ ਦੇ ਲੋਕੀ ਨਾ ਖਰੀਦਣ, ਇੱਥੇ ਆ ਕੇ ਪੰਜਾਬ ਦੇ ਲੋਕੀ ਹੀ ਉਹਦਾ ਲਾਹਾ ਲੈਣ। ਜੇ ਕਿਸੇ ਨੇ ਇੰਡਸਟਰੀ ਲਾਉਣੀ ਹੈ, ਪੰਜਾਬ ਦੇ ਲੋਕਾਂ ਦੀ ਹੀ ਜ਼ਮੀਨ ਦੇ ਉੱਤੇ ਲਾਣ, ਉਹਨਾਂ ਨੂੰ ਪੈਸੇ ਆਣ, ਉਹਨਾਂ ਨੂੰ ਉਹਦੀ ਬਰਕਤ ਹੋਵੇ। ਔਰ ਜਿਹੜੇ ਆ ਆਧਾਰ ਕਾਰਡ ਤੇ ਵੋਟਰ ਕਾਰਡ ਪ੍ਰਵਾਸੀਆਂ ਦੇ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਬਣਨੇ ਚਾਹੀਦੇ। ਜਿਵੇਂ ਅਸੀਂ ਨਹੀਂ ਬਣਾਉਂਦੇ ਜਾ ਕੇ, ਉਹਨਾਂ ਨੂੰ ਵੀ ਨਹੀਂ ਬਣਾਉਣਾ ਚਾਹੀਦਾ। ਹਾਂ, ਕੰਮ ਕਰਨ ਵਾਸਤੇ ਜੀ ਸਦਕੇ ਆਉਣ, ਕੰਮ ਕਰਨ ਸਾਡੇ ਇੱਥੇ। ਮੈਂ ਕਹਿੰਦੀ ਹਾਂ ਇੰਡਸਟਰੀਜ਼ ਆਉਣੀਆਂ ਚਾਹੀਦੀਆਂ ਨੇ ਵੱਡੀਆਂ ਵੱਡੀਆਂ, ਕੰਮ ਹੋਣਾ ਚਾਹੀਦਾ ਆ, ਕਾਰੋਬਾਰ ਵਧਣਾ ਚਾਹੀਦਾ ਹੈ, ਡਿਵੈਲਪਮੈਂਟ ਹੋਣੀ ਚਾਹੀਦੀ ਹੈ ਸਟੇਟ ਦੇ ਵਿੱਚ।
ਸੋਨੀਆ ਜੀ, ਸਵਾਲ ਤਾਂ ਸਾਡੇ ਤੇ, ਸਾਨੂੰ ਆਪਣੇ ਅੰਦਰ ਵੀ ਆਤਮ ਮੰਥਨ ਕਰਨ ਦੀ ਜ਼ਰੂਰਤ ਹੈ। ਅਗਰ 10, 15, 20 ਸਾਲ ਪਿੱਛੇ ਚਲੇ ਜਾਓ ਤਾਂ ਪੰਜਾਬੀ ਹੱਥੀਂ ਕਿਰਤ ਬਹੁਤ ਕਰਦੇ ਸੀ। ਅਤੀ ਆਧੁਨਿਕ ਸੰਦ ਤਾਂ ਖੇਤੀ ਦੇ ਬਹੁਤ ਆ ਗਏ, ਪਰ ਹੱਥੀਂ ਕਿਰਤ ਕਰਨਾ ਅਸੀਂ ਛੱਡ ਗਏ। ਸਾਡੇ ਮੁੰਡੇ ਖੇਤਾਂ 'ਚ ਕੰਮ ਨਹੀਂ ਕਰਦੇ, ਬਾਹਰ ਜਾਣਾ ਅਸੀਂ ਪਸੰਦ ਕਰਦੇ ਹਾਂ। ਬਾਹਰ ਜਾ ਕੇ ਅਸੀਂ ਕੁਝ ਵੀ ਕਰ ਸਕਦੇ ਹਾਂ, ਪਰ ਆਪਣੇ ਸੂਬੇ ਦੇ ਵਿੱਚ ਰਹਿ ਕੇ ਅਸੀਂ ਕੁਝ ਨਹੀਂ ਕਰ ਸਕਦੇ। ਸਾਡੀ ਜਗ੍ਹਾ ਪ੍ਰਵਾਸੀ ਲੈ ਚੁੱਕੇ ਨੇ, ਅਸੀਂ ਹੁਣ ਉਹਨਾਂ ਤੇ ਡਿਪੈਂਡ ਹੋ ਗਏ।
ਵੇਖੋ, ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਕਈ ਹੱਦ ਤੱਕ ਨਾ ਜਿਹੜੀ ਫਿਲਮ ਇੰਡਸਟਰੀ ਦੇ ਜਿਹੜੇ ਗਾਣੇ ਵੀ ਹੈ ਨਾ, ਉਹ ਬਹੁਤ ਹੱਦ ਤੱਕ ਆਪਣੇ ਯੂਥ ਨੂੰ ਨਾ ਪ੍ਰਭਾਵ ਕਰਦੇ ਆ, ਪ੍ਰਭਾਵਿਤ ਕਰਦੇ ਨੇ।
ਵਿਗਾੜ ਕੇ ਰੱਖਤਾ।
ਵਿਗਾੜਿਆ ਆ, ਮਤਲਬ ਵੱਡੀਆਂ ਵੱਡੀਆਂ ਗੱਡੀਆਂ ਸ਼ੋਅ ਕਰਨੀਆਂ, ਬਹੁਤ ਸਾਰਾ ਲਗਜ਼ਰੀ ਸ਼ੋਅ ਕਰਨੀ, ਔਰ ਫਿਰ ਉਹ ਬੱਚਿਆਂ ਨੂੰ ਐਂ ਲੱਗਦਾ ਹੈ ਕਿ ਜਿਵੇਂ ਕੈਨੇਡਾ ਜਾਵਾਂਗੇ, ਉੱਥੇ ਜਾ ਕੇ ਅਸੀਂ ਵੱਡੀ ਗੱਡੀ ਤੇ ਛੇਤੀ ਲੈ ਲਾਂਗੇ, ਬਾਅਦ ਚ ਉਹਦੀਆਂ ਕਿਸ਼ਤਾਂ ਕਿਵੇਂ ਤਾਰਨੀਆਂ ਨੇ। ਉਹ ਸਾਰਾ ਕੁਝ ਫਲੌਂਟ ਕਰਦੇ ਹੋਏ ਜਦੋਂ ਵੇਖਦੇ ਹੈ। ਮੈਂ ਬਹੁਤ ਸਿੰਗਰ ਨੇ ਇੰਡਸਟਰੀ ਦੇ ਵਿੱਚ, ਮਤਲਬ ਮੈਂ ਨਾਮ ਕੀ ਉਹਨਾਂ ਦਾ ਲਵਾਂ, ਮੈਂ ਉਹਨਾਂ ਦੇ ਗਾਣੇ ਪਿੱਛੇ ਜੇ ਗੱਡੀ ਦੇ ਵਿੱਚ ਸੁਣੇ ਆ, ਮਤਲਬ ਤੁਸੀਂ ਕੰਨਾਂ ਨੂੰ ਹੱਥ ਲਾਓਗੇ ਵੀ ਇਹੋ ਜਿਹੇ ਗਾਣੇ ਨੇ, ਮਤਲਬ ਇੰਨੇ ਖਤਰਨਾਕ ਗਾਣੇ ਨੇ ਕਿ ਛੋਟਾ ਬੱਚਾ ਜੇ ਉਹ ਗਾਣਾ ਸੁਣੂਗਾ ਨਾ ਤੇ ਉਹ ਸਿੱਖੂਗਾ ਕੀ? ਔਰ ਮੈਂ ਛੋਟੇ ਬੱਚੇ ਨੂੰ ਜੈਸਚਰ ਕਰਦਿਆਂ ਦੇਖਿਆ ਉਹਦਾ ਉਸ ਗਾਣੇ ਦੇ ਉੱਤੇ, ਮਤਲਬ ਲਿਟਰਲੀ ਮੈਂ ਜਿਹੜੀ ਪਿਸਟਲ ਹੈ ਉਹ ਫੜ ਕੇ ਐ ਪੋਜ਼ ਕਰਕੇ ਫੋਟੋ ਖਿੱਚਦਿਆਂ ਹੋਇਆਂ ਦੇਖਿਆ ਬੱਚੇ ਨੂੰ।
ਬੱਚੇ ਨੂੰ।
ਤੇ ਜਦੋਂ ਬੱਚੇ ਇਹ ਸਾਰਾ ਕੁਝ ਦੇਖ ਰਹੇ ਨੇ, ਇਹ ਕਰ ਰਹੇ ਨੇ, ਅਫੀਮ ਦੀ ਡੱਬੀ ਦੇਖੀ ਹੈ ਛੋਟੇ ਬੱਚੇ ਦੇ ਹੱਥ ਦੇ ਵਿੱਚ।
ਅੱਛਾ।
ਹਾਂ, ਤੇ ਐਬਸੋਲਿਊਟਲੀ ਜਿਹੜੀਆਂ ਚੀਜ਼ਾਂ ਅਸੀਂ ਪ੍ਰਮੋਟ ਕਰ ਰਹੇ ਹਾਂ, ਉਹੀ ਚੀਜ਼ਾਂ ਪਹਿਲਾਂ ਇਹੋ ਜਿਹੀਆਂ ਚੀਜ਼ਾਂ ਸੋਸ਼ਲ ਮੀਡੀਆ ਜ਼ਿਆਦਾ ਨਹੀਂ ਹੁੰਦਾ ਸੀਗਾ, ਸਾਰੀਆਂ ਚੀਜ਼ਾਂ ਇੰਨੀਆਂ ਜ਼ਿਆਦੀਆਂ ਖੁੱਲ੍ਹ ਕੇ ਨਹੀਂ ਸੀਗੀਆਂ। ਸੋ ਉਸ ਤਰੀਕੇ ਦੇ ਨਾਲ ਮਤਲਬ ਲੋਕਾਂ ਦੇ ਉੱਤੇ ਇੰਨਾ ਅਸਰ ਨਹੀਂ ਹੁੰਦਾ ਸੀਗਾ। ਹੁਣ ਆਪਾਂ ਕਿੰਨੇ ਕੁ ਆਪਣੇ ਤਿਉਹਾਰ ਮਨਾਉਣੇ ਸ਼ੁਰੂ, ਮਤਲਬ ਫੈਮਿਲੀ ਦੇ ਵਿੱਚ। ਹੁਣ ਵੇਖੋ ਤੁਸੀਂ ਆ ਦੀਵਾਲੀ ਦੇ ਉੱਤੇ ਕਿੰਨਾ ਪੋਲਿਊਸ਼ਨ ਕੀਤਾ ਹੈ, ਕਿੰਨੇ ਪਟਾਕੇ ਚਲਾਏ ਹੈ। ਮਤਲਬ ਅਸੀਂ ਸੈਂਸੀਬਲ, ਮੈਂ ਇੱਕ ਫੁੱਲਝੜੀ ਚਲਾਈ ਨਾ, ਤੁਸੀਂ ਮੰਨੋਗੇ ਮੈਨੂੰ ਆਪ ਨੂੰ ਸ਼ਰਮਿੰਦਗੀ ਹੋਈ ਉਹ ਫੁੱਲਝੜੀ ਚਲਾਉਣ ਲੱਗਿਆ, because ਉਹ ਫੁੱਲਝੜੀ ਤੋਂ ਜਿੰਨਾ ਉਹ ਧੂੰਆਂ ਨਿਕਲ ਰਿਹਾ ਸੀਗਾ ਨਾ, ਮੈਨੂੰ ਐਂ ਲੱਗਾ ਕਿ ਸਫੋਕੇਸ਼ਨ ਹੋਣੀ ਸ਼ੁਰੂ ਹੋ ਗਈ ਕਿ ਇੰਨਾ ਧੂੰਆਂ ਮਤਲਬ ਮੈਂ ਕਿਉਂ ਕਰ ਰਹੀ ਹਾਂ। I feel ਮੈਨੂੰ ਇਹ ਮਤਲਬ ਆਪਣੇ ਆਪ ਤੇ ਸ਼ਰਮ ਆਈ ਹੈ। ਸੋ ਮੈਨੂੰ ਇਹ ਲੱਗਦਾ ਕਿ ਜੋ ਆ ਪਿੱਛੇ ਕੀਤਾ ਹੈ ਪਟਾਕਿਆਂ ਨੇ, ਪੋਲਿਊਸ਼ਨ ਇੰਨਾ ਕ੍ਰੀਏਟ ਕੀਤਾ ਹੈ, ਸਾਰਾ ਜਿੰਨਾ ਪੋਲਿਊਸ਼ਨ ਕ੍ਰੀਏਟ ਹੋਇਆ ਹੈ ਉਸ ਦੌਰਾਨ ਉਹ ਸਾਰਾ ਪਾਕਿਸਤਾਨ ਵੱਲ ਗਿਆ ਹੈ। ਤੁਸੀਂ ਦੇਖੋ ਉੱਥੇ ਲੋਕਡਾਊਨ, ਉੱਥੇ ਲੋਕਡਾਊਨ ਲੱਗਣ ਵਾਲਾ ਹੋ ਗਿਆ, ਮਤਲਬ ਉਹ ਸਿਚੁਏਸ਼ਨ।
ਤੇ ਪਰ ਮੈਂ ਇੱਕ ਤੁਹਾਨੂੰ ਗੱਲ, ਸਾਡਾ ਧੂੰਆਂ ਪਾਕਿਸਤਾਨ ਗਿਆ ਜੀ।
ਐਬਸੋਲਿਊਟਲੀ, ਜਿਹੜੀ ਹਵਾ ਹੈ ਉਧਰਲੇ ਬੰਨੇ ਨੂੰ ਗਈ ਹੈ। ਆਪਣੇ ਇੱਥੇ ਚੰਡੀਗੜ੍ਹ ਦੇ ਵਿੱਚ ਇਸ ਟਾਈਮ ਦੇ ਉੱਤੇ, ਮਤਲਬ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਪੋਲਿਊਸ਼ਨ ਚੰਡੀਗੜ੍ਹ ਤੇ ਦਿੱਲੀ ਦੋ ਜਗ੍ਹਾ ਦੇ ਉੱਤੇ ਹੋਇਆ ਹੈ।
ਅੱਛਾ, ਪਰ ਸੌਰੀ ਟੂ ਸੇ, ਮੈਂ ਇੱਕ ਗੱਲ, ਤੁਸੀਂ ਗਾਣਿਆਂ ਦਾ ਜ਼ਿਕਰ ਕੀਤਾ, ਤੁਸੀਂ ਸਿੰਗਰ ਦਾ ਕਹਿੰਦੇ ਮੈਂ ਨਾਂ ਨਹੀਂ ਲੈ ਸਕਦੀ, ਪਰ ਫਿਰ ਵੀ ਪਰ ਤੁਸੀਂ ਉਸ ਸਿਸਟਮ ਦਾ ਹਿੱਸਾ ਹੋ, ਤੁਸੀਂ ਉਸ ਫਿਲਮ ਇੰਡਸਟਰੀ ਦਾ ਉਸ ਹਿੱਸਾ ਹੋ, ਤੁਸੀਂ ਉਸ ਗਾਣਿਆਂ ਦੇ ਵਿੱਚ ਬਹੁਤ ਸਾਰੇ ਤੁਸੀਂ ਕੰਮ ਕਰ ਚੁੱਕੇ ਹੋ, ਤਾਂ ਲੱਗਦਾ ਨਹੀਂ ਹੈਗਾ ਕਿ ਤੁਹਾਨੂੰ ਵੀ ਇਨੀਸ਼ੀਏਟ ਲੈ ਲੈਣਾ ਚਾਹੀਦਾ?
ਐਬਸੋਲਿਊਟਲੀ, ਮੈਂ ਕਿੱਥੇ ਕੰਮ ਕੀਤਾ ਹੁਣ? ਇਹ ਲਾਸਟ ਹੁਣ ਇੱਕ ਗਾਣਾ ਕੀਤਾ ਮੈਂ ਆਫਟਰ ਲੌਂਗ ਟਾਈਮ ਮਨਕੀਰਤ ਔਲਖ ਦੇ ਨਾਲ। ਮੈਨੂੰ ਲੱਗਦਾ ਉਹਦੇ ਵਿੱਚ ਵੀ ਇਹੋ ਜਿਹਾ ਕੁਛ ਨਹੀਂਗਾ, ਨਾਰਮਲ Song ਹੈ, ਇਹੋ ਜਿਹਾ ਕੁਛ ਨਹੀਂ ਹੈ। ਪਰ ਜਿਹੜਾ ਗਾਣੇ ਮੈਂ ਸੁਣੇ ਆ ਮਤਲਬ ਆਪਣੇ ਉਹਦੇ ਤੇ ਸੌਂਗਸ, ਉਹ ਤੇ ਮਤਲਬ ਕੰਨਾਂ ਨੂੰ ਹੱਥ ਲਾਉਣ ਵਾਲੀ ਗੱਲ ਹੈ। ਮਤਲਬ ਉਹ ਸਿੰਗਰ ਦਾ ਨਾਮ ਮੈਂ ਕੀ ਕਵਾਂ ਹੁਣ ਤੁਸੀਂ, <laughs> ਮੈਂ ਉਹ ਸਿੰਗਰ ਦਾ ਕੀ ਨਾਮ ਲੈਣਾ ਹੈ ਵਿਚਾਰੇ ਦਾ, but he should stop singing those songs because ਉਹ ਬਹੁਤ ਜ਼ਿਆਦਾ ਅਫੈਕਟ ਕਰ ਰਿਹਾ ਆਪਣੇ ਯੂਥ ਨੂੰ ਔਰ ਉਹੋ ਜਿਹੇ ਗਾਣੇ ਨਹੀਂ ਗਾਉਣੇ ਚਾਹੀਦੇ।
ਲੈ ਦੋ ਲੈਣਾ।
ਔਰ ਮੈਨੂੰ ਲੱਗਦਾ ਸਰਕਾਰ ਨੂੰ ਇਹ ਪਿੱਛੇ ਜਿਹੜੀ ਉਹਨਾਂ ਨੇ ਬੋਲਣਾ ਥੋੜ੍ਹਾ ਜਿਹਾ ਸ਼ੁਰੂ ਕੀਤਾ ਸੀਗਾ ਵੀ ਜਿਹੜਾ ਗਾਣੇ ਕੱਢੂਗਾ ਉੱਤੇ ਪਰਚਾ ਹੋਊਗਾ, ਇਹ ਹੋਊਗਾ, ਪਰ ਉਸ ਤੋਂ ਬਾਅਦ ਇਹ ਸਭ ਕੁਝ ਬੰਦ ਹੋ ਗਿਆ। ਫਿਰ ਤੋਂ ਉਹਨਾਂ ਲੋਕਾਂ ਨੇ ਗਾਣੇ ਕੱਢਣੇ ਸ਼ੁਰੂ ਕਰਤੇ ਹੈ। ਉਹ ਗਾਣਿਆਂ ਦੇ ਵਿੱਚ ਤੁਸੀਂ ਜੇਲ੍ਹਾਂ ਦਾ ਜ਼ਿਕਰ ਕਰ ਰਹੇ ਹੋ, ਗਾਣਿਆਂ ਦੇ ਵਿੱਚ ਤੁਸੀਂ ਉਹਦਾ ਜ਼ਿਕਰ ਕਰ ਰਹੇ ਹੋ ਜੀ ਪਾਕਿਸਤਾਨ ਦੇ ਨਾਲ ਲਿੰਕ ਹੈ। ਉਹ ਮਤਲਬ ਪਾਕਿਸਤਾਨ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਬਿਨਾਂ ਮਤਲਬ ਤੋਂ ਕਈ ਚੀਜ਼ਾਂ ਵਿੱਚ। ਅਸੀਂ ਵੀ ਹੋ ਕੇ ਆਏ ਹਾਂ ਇਹ ਜੇ ਤੇ ਕਿਹੜੇ ਲਿੰਕ ਹੈ ਤੇ ਕਿਹੜੇ ਨਹੀਂ ਹੈ, ਮਤਲਬ ਗੈਂਗਸਟਰਸ ਦੇ ਨਾਲ ਕਿਹੋ ਜਿਹੀਆਂ ਚੀਜ਼ਾਂ ਨੂੰ ਫਲੌਂਟ ਕਰਦੇ ਆ। ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਇਨਸਾਨ ਨੇ ਜ਼ਿੰਦਗੀ 'ਚ ਗਲਤ ਕੰਮ ਕੀਤੇ ਹੁੰਦੇ ਆ, ਉਹਦੇ ਉੱਤੇ ਫਿਲਮ ਨਹੀਂ ਬਣਨੀ ਚਾਹੀਦੀ। ਫਿਲਮ ਇੰਡਸਟਰੀ ਦੇ ਵਿੱਚ ਇਹੋ ਜਿਹੇ ਸੰਜੀਦਾ ਮੁੱਦੇ ਉਠਾਉਣ ਵਾਸਤੇ ਦੋ ਤਿੰਨ ਜਾਣੇ ਹੀ ਅੱਗੇ ਆਉਂਦੇ ਆ, ਜਿਹੜੇ ਕਿ ਤੁਸੀਂ ਦੇਖਦੇ ਹੋ, ਜਾਂ ਤੇ ਮੈਂ ਗੱਲ ਕਰ ਦਿੰਦੀ ਹਾਂ ਜਾਂ ਅਮਿਤੋਜ ਮਾਨ ਗੱਲ ਕਰ ਦਿੰਦੇ ਆ ਇਸ ਟੌਪਿਕ ਦੇ ਉੱਤੇ। ਜ਼ਿਆਦਾ ਲੋਕੀ ਜ਼ਿਆਦਾ ਗੱਲ ਨਹੀਂ ਕਰਦੇ because nobody wants, ਆਪਣੇ ਕੰਮ ਨੂੰ ਕੋਈ ਅਫੈਕਟ ਨਹੀਂ ਕਰਨਾ ਚਾਹੁੰਦਾ।
ਹਰ ਇੱਕ ਬੰਦੇ ਵਾਸਤੇ ਪੈਸਾ ਬਹੁਤ ਇੰਪੋਰਟੈਂਟ ਹੈ ਉਹਦੇ ਵਾਸਤੇ। ਹੁਣ ਮੈਂ ਇੰਨੀ
ਤੁਹਾਨੂੰ ਡਰ ਨਹੀਂ ਲੱਗਦਾ? ਬਹੁਤ ਦੇਰ ਬਾਅਦ ਕੈਮਰੇ ਤੇ ਤੁਸੀਂ ਵਾਪਸੀ ਕੀਤੀ ਹੈ, ਤੁਸੀਂ ਫੇਰ ਕਹਿ ਰਹੇ ਹੋ ਐਵੇਂ ਦੇ ਗਾਣੇ ਨਾ ਗਾਓ, ਐਵੇਂ ਦੇ ਫਿਲਮਾਂ ਨਾ ਬਣਾਓ, ਤਾਂ ਤੁਹਾਨੂੰ ਪ੍ਰੋਡਿਊਸਰ ਡਾਇਰੈਕਟਰ ਲੈ ਲੈਣਗੇ ਫਿਰ?
ਦੇਖੋ, ਮੈਨੂੰ ਨਹੀਂ ਲੈਂਦੇ, ਤਾਈਓ ਨਹੀਂ ਲੈਂਦੇ। ਮੈਂ ਤੁਹਾਨੂੰ ਸੱਚ ਦੱਸਦੀ ਹਾਂ, ਮੈਂ ਔਨ ਸਕਰੀਨ ਦੱਸ ਰਹੀ ਹਾਂ ਕਿ ਮੈਨੂੰ ਇਸੇ ਕਰਕੇ ਨਹੀਂ ਲੈਂਦੇ because ਮੈਂ ਬਹੁਤ ਇਹ ਕਹਿੰਦੀ ਹਾਂ ਇਹ ਠੀਕ ਨਹੀਂ ਹੈ, ਇਹ ਗਲਤ ਹੈ, ਇਹਦੇ ਬਾਰੇ ਉਹ ਇਸ ਚੀਜ਼ ਕਿ because everybody wants money. ਉਹਨਾਂ ਨੂੰ ਕੁਇਕ ਮਨੀ ਚਾਹੀਦੀ ਹੈ, ਉਹਨਾਂ ਨੂੰ ਜਿਹੜੀਆਂ ਚੀਜ਼ਾਂ ਇੱਕਦਮ ਹਾਈਪ ਕ੍ਰੀਏਟ ਹੁੰਦੀ ਹੈ ਉਹ YouTube ਦੇ ਉੱਤੇ ਚਾਹੀਦੀਆਂ ਨੇ, ਉਹ ਤੋਂ ਪੈਸੇ ਆਉਂਦੇ ਨੇ ਸਾਰੀਆਂ ਚੀਜ਼ਾਂ ਤੋਂ। ਮੈਨੂੰ ਇਹ ਲੱਗਦਾ ਕਿ ਉਹ ਥੋੜ੍ਹਾ ਬਹੁਤਾ ਠੀਕ ਹੈ ਜਿਹੜਾ ਅਸੀਂ ਛੋਟੇ ਹੁੰਦੇ ਤੋਂ ਪਰਦੇ 'ਤੇ ਦਿਖਾ ਸਕਦੇ ਹਾਂ, ਜਿਹੜਾ ਛੋਟੇ ਹੁੰਦੇ ਤੋਂ ਅਸੀਂ ਸੁਣਦੇ ਵੀ ਆ ਰਹੇ ਹਾਂ, ਥੋੜ੍ਹੀਆਂ ਬਹੁਤੀਆਂ ਗੱਲਾਂ ਜਾਇਜ਼ ਨੇ, ਠੀਕ ਹੈ।
ਪਰਦੇ ਤੇ ਦਿਖਾ ਸਕਦੇ।
ਔਰ ਜਿਵੇਂ ਹੁਣ ਮਨਕੀਰਤ ਦਾ ਗਾਣਾ ਮੈਂ ਕੀਤਾ ਖੌਫ, ਮਤਲਬ ਮੁੰਡਾ ਸ਼ਕਲੋਂ ਤੇ ਸ਼ਰੀਫ ਲੱਗਦਾ ਬਟ ਸਮਥਿੰਗ ਲਾਈਕ that, ਉਹਦੇ 'ਤੇ ਇੱਕ ਗਲਾਸੀ ਜਿਹੀ ਨਾਰ ਮਰਦੀ, ਰਾਈਟ? ਉਹ ਠੀਕ ਹੈ, ਮਤਲਬ ਇੱਕ ਨਾਰਮਲ ਕੈਜੂਅਲ Song ਹੈ, ਫਾਈਨ। ਮੈਂ ਅੱਜ ਤੱਕ ਜਿਹੜੇ ਵੀ ਗਾਣੇ ਕੀਤੇ, I think ਜਾਂ ਚੂੜੇ ਵਾਲੀ ਬਾਂਹ ਉਹਦਾ ਕੀਤਾ ਸੀਗਾ ਤੇ ਉਹਦੇ ਵੀ ਵਿਆਹਾਂ ਵਾਲਾ ਗਾਣਾ ਸੀਗਾ, ਜਾਂ ਸਿੱਧੂ ਦਾ ਜਿਹੜਾ ਸੀਗਾ ਉਹ ਟੋਚਨ ਸੀਗਾ, ਉਹ ਟਰੈਕਟਰਾਂ ਨੂੰ ਲੈ ਕੇ ਸੀਗਾ, ਔਰ ਕੁੜੀਆਂ ਵਾਲੇ ਜਾਂ ਹਰਭਜਨ ਮਾਨ ਦਾ ਹੁਸਨ ਦੀ ਕਲੀ। ਸੋ ਵੈਰੀ ਨਾਈਸ, ਸੋਹਣੇ ਗਾਣੇ ਕੀਤੇ ਆ। ਇਹ ਜਿਹਾ ਕੋਈ ਉਹੋ ਜਿਹੇ ਗਾਣੇ ਨਹੀਂ ਕੀਤੇ ਜਿਹੜੇ ਸਿੰਗਰ ਦਾ ਮੈਂ ਨਾਮ ਨਹੀਂ ਲੈ ਪਾ ਰਹੀ। ਗਾਣੇ ਮਤਲਬ ਮੈਨੂੰ ਹੁਣ ਜਿਵੇਂ ਬੀਰ ਸਿੰਘ ਜੀ ਕਿੰਨਾ ਸੋਹਣਾ ਗਾਉਂਦੇ ਆ, ਹਨਾ, ਕੰਵਰ ਬਾਈ ਕਿੰਨਾ ਵਧੀਆ ਗਾਉਂਦੇ ਆ, ਸਰਤਾਜ ਇੰਨਾ ਸੋਹਣਾ ਗਾਉਂਦਾ ਹੈ।
ਰੋ ਕੇ ਰੱਖ ਦਿੰਦੇ ਆ।
ਹਾਂ, ਐਬਸੋਲਿਊਟਲੀ, ਕਿੰਨਾ ਸੋਹਣਾ, ਕਿੰਨੀ ਉਹਨਾਂ ਦੇ ਸਕੂਨ ਮਿਲਦਾ ਉਹਨਾਂ ਦੇ ਗਾਣੇ ਸੁਣ ਕੇ।
ਸਕੂਨ ਮਿਲਦਾ।
ਮਨਕੀਰਤ ਦੇ ਵੀ ਗਾਣੇ ਵਧੀਆ, ਬਟ ਮਨਕੀਰਤ ਵੀ ਕਦੀ ਕਦੀ ਅੱਜ ਗਾਣੇ ਗਾ ਦਿੰਦਾ।
ਜੇਲ੍ਹਾਂ ਵਿੱਚ ਫੋਨ ਆਉਣਗੇ।
ਹਾਂ, ਐਕਚੁਅਲੀ ਉਹਨੂੰ ਵੀ ਨਹੀਂ ਗਾਣੇ।
ਤੁਸੀਂ ਕਿਹਾ ਕਿ ਹੁਣ ਤਾਂ ਫਿਰ ਗਾਣਾ ਕਰਕੇ ਆਏ ਹੋ ਕਿ ਨਾ ਕਰਿਆ ਕਰੋ ਇਹੋ ਜਿਹਾ ਕੰਮ?
ਵੇਖੋ, ਮੇਰੀ ਗੱਲ ਸੁਣੋ, ਮੈਂ ਕਹਿੰਦੀ ਜ਼ਰੂਰ ਹਾਂ, ਠੀਕ ਹੈ, ਮੈਂ ਸਾਰਿਆਂ ਨੂੰ ਕਹਿੰਦੀ ਹਾਂ, ਬਟ ਹੁਣ ਮੈਂ ਕੀ ਕੀ ਕਹਿ ਸਕਦੇ ਹਾਂ ਆਪਾਂ, ਕਿਸੇ ਦੀ ਆਪਣੀ ਲਾਈਫ ਹੈ। ਮੇਰਾ ਬਹੁਤ ਚੰਗਾ ਦੋਸਤ ਹੈ, ਮੈਂ ਤੇ ਉਹਨੂੰ ਹੱਕ ਨਾਲ ਸਮਝਾ ਦਿੰਦੀ ਹਾਂ ਵੀ ਆਹ ਨਾ ਕਰਿਆ ਕਰ, ਆਹ ਠੀਕ ਹੈ, ਹਨਾ। ਔਰ ਚਲੋ ਮੇਰੇ ਨਾਲ ਜਿਹੜਾ ਮੈਂ ਉਹਨਾਂ ਗਾਣਾ ਕੀਤਾ ਹੈ, ਠੀਕ ਹੈ, ਓਕੇ ਫਾਈਨ ਹੈ, ਬਟ ਠੀਕ ਹੈ, ਹੁਣ ਮੈਂ ਕੀ ਕਹਿ ਸਕਦੀ।
ਓਕੇ, ਸੈਟੀਸਫਾਈਡ।
ਬਟ ਜਿਹੜੇ ਬਹੁਤੇ ਹੀ ਜ਼ਿਆਦਾ ਖਰਾਬ ਹੈ ਨਾ, ਮੈਂ ਕਹਿੰਦੀ ਹਾਂ ਵੀ ਥੋੜ੍ਹਾ ਬਹੁਤਾ ਲੂਣ ਮਿਕਸ ਹੋ ਜਾਂਦਾ ਹੈ, ਬਟ ਇੰਨਾ ਵੀ ਆਟੇ ਦੇ ਵਿੱਚ ਲੂਣ ਨਾ ਪਾ ਦਿਓ ਕਿ ਉਹ ਰੋਟੀ ਕੌੜੀ ਹੋ ਜਾਏ, ਰਾਈਟ? ਓਨਾ ਨਹੀਂ ਹੋਣਾ ਚਾਹੀਦਾ।
ਤਾਂ ਸਿੱਧੇ ਸ਼ਬਦਾਂ ਦੇ ਵਿੱਚ ਜਿਹੜੀ ਹੈ ਸਖਤ ਨਿਖੇਧੀ ਕੀਤੀ ਗਈ ਇਸ ਤਰ੍ਹਾਂ ਦੀ ਗੱਲਾਂ ਦੀ ਕਿ ਗਾਣੇ ਉਹ ਕਰੋ ਜੋ ਸਰੋਤੇ ਵੇਖ ਸਕਣ, ਗਾਣੇ ਉਹ ਕਰੋ ਜੋ ਪੰਜਾਬੀ ਹਜ਼ਮ ਕਰ ਸਕਣ। ਤਾਂ ਹੁਣ ਲੋੜ ਹੈ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਇੰਪਲੀਮੈਂਟ ਕਰਨ ਦੀ ਤਾਂ ਕਿ ਪੰਜਾਬ ਦੇ ਵਿੱਚ ਆਪਸੀ ਭਾਈਚਾਰਾ ਕਾਇਮ ਰਹਿ ਸਕੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।